ਸਤਿ ਸ਼੍ਰੀ ਅਕਾਲ ਜੀ, ਤੁਸੀਂ ਵੇਖ ਰਹੇ ਹੋ Prime Punjab TV ਤੇ ਮੈਂ ਹਾਂ ਪੁਸ਼ਪਿੰਦਰ ਸੈਣੀ। ਦਸ ਨਵੰਬਰ ਨੂੰ ਦਿੱਲੀ ਇੱਕਦਮ ਦਹਿਲ ਗਈ ਜਦ ਲਾਲ ਕਿਲੇ ਤੋਂ ਤਿੰਨ ਸੌ ਮੀਟਰ ਦੀ ਦੂਰੀ ਦੇ ਉੱਤੇ ਇੱਕ ਆਈ ਟਵੰਟੀ ਕਾਰ ਦੇ ਵਿੱਚ ਧਮਾਕਾ ਹੋਇਆ, ਜਿਸ ਨੇ ਕਈ ਲੋਕਾਂ ਦੀ ਜਾਨ ਲੈ ਲਈ ਅਤੇ ਕਈਆਂ ਨੂੰ ਜ਼ਖਮੀ ਕਰ ਦਿੱਤਾ। ਇਸ ਨੂੰ ਸਰਕਾਰ ਦੇ ਵੱਲੋਂ ਅੱਤਵਾਦੀ ਘਟਨਾ ਕਰਾਰ ਦੇ ਦਿੱਤਾ ਗਿਆ ਹੈ ਤੇ ਨਾਲ ਹੀ ਐਨ ਜਿਹੜੀ ਐਨਆਈਏ ਹੈ ਉਸ ਨੂੰ ਜਾਂਚ ਸੌਂਪ ਦਿੱਤੀ ਗਈ ਹੈ ਤੇ ਕਈ ਅਹਿਮ ਖੁਲਾਸੇ ਦਿਨੋ ਦਿਨ ਵੀ ਹੁੰਦੇ ਹੋਏ ਨਜ਼ਰ ਆ ਰਹੇ ਨੇ। ਇਸ ਪੂਰੇ ਮਾਮਲੇ ਦੇ ਉੱਤੇ, ਇਸ ਪੂਰੀ ਖਬਰ ਦੇ ਉੱਤੇ ਵਧੇਰੇ ਜਾਣਕਾਰੀ ਸਾਂਝੀ ਕਰਨ ਦੇ ਲਈ ਸਾਡੇ ਨਾਲ ਇੰਦਰਜੀਤ ਸਿੰਘ ਚਾਹਲ ਜੁੜੇ ਹੋਏ ਨੇ, ਸੀਨੀਅਰ ਪੱਤਰਕਾਰ ਨੇ, ਉਹਨਾਂ ਨਾਲ ਗੱਲਬਾਤ ਕਰਦੇ ਹਾਂ। ਸਤਿ ਸ਼੍ਰੀ ਅਕਾਲ ਸਰ, Prime Punjab TV ਤੇ ਤੁਹਾਡਾ ਬਹੁਤ ਬਹੁਤ ਸਵਾਗਤ ਹੈ।
ਜੀ ਪੁਸ਼ਪਿੰਦਰ ਜੀ, ਸਤਿ ਸ਼੍ਰੀ ਅਕਾਲ।
ਜੀ, ਲਾਲ ਕਿਲੇ ਤੇ ਜਿਹੜੀ ਘਟਨਾ ਹੋਈ ਹੈ ਉਸ ਬਾਬਤ ਕੀ ਜਾਣਕਾਰੀ ਤੁਹਾਡੇ ਕੋਲ, ਕੀ ਲੱਗਦਾ ਹੈ ਅੱਤਵਾਦੀ ਘਟਨਾ ਜਿਹੜੀ ਹੈ ਉਹ ਕਰਾਰ ਦੇ ਦਿੱਤਾ ਗਿਆ ਹੈ ਸਰਕਾਰ ਦੇ ਵੱਲੋਂ, ਕੀ ਲੱਗਦਾ ਕਿੱਥੇ ਇੰਟੈਲੀਜੈਂਸ ਫੇਲੀਅਰ ਜਿਹੜਾ ਹੈ ਹੋ ਰਿਹਾ ਹੈ?
ਜੀ, ਜਿਹੜੀ ਦਿੱਲੀ ਦੇ ਵਿੱਚ ਘਟਨਾ ਹੋਈ ਹੈਗੀ, ਬੰਬ ਕਾਰ ਦੇ ਵਿੱਚ ਬਲਾਸਟ ਹੋਇਆ, ਤਾਂ ਬਹੁਤ ਮੰਦਭਾਗੀ ਘਟਨਾ ਹੋਈ ਔਰ ਸਾਰੇ ਦੇਸ਼ ਦੇ ਵਿੱਚ ਇਸ ਨੂੰ ਨਿੰਦਿਆ ਜਾ ਰਿਹਾ। ਦੇਸ਼ ਦੇ ਵਿੱਚ ਨਹੀਂ, ਪੂਰੀ ਦੁਨੀਆ ਦੇ ਵਿੱਚ ਇਸ ਨੂੰ ਨਿੰਦਿਆ ਜਾ ਰਿਹਾ ਔਰ ਕੋਈ ਵੀ ਇਸ ਤਰ੍ਹਾਂ ਦੀ ਘਟਨਾ ਹੁੰਦੀ ਹੈ ਤਾਂ ਉਸ ਨੂੰ ਨਿੰਦਿਆ ਹੀ ਜਾਣਾ ਚਾਹੀਦਾ ਔਰ ਨਿੰਦਿਆ ਜਾ ਰਿਹਾ। ਔਰ ਜਿਹੜਾ ਤਾਜ਼ਾ ਅਪਡੇਟ ਇਹ ਹੈਗਾ ਇਸ ਮਾਮਲੇ ਦੇ ਵਿੱਚ ਕਿ ਜਿਹੜੀ ਤੀਸਰੀ ਸ਼ੱਕੀ ਕਾਰ ਸੀਗੀ ਉਹ ਵੀ ਬਰਾਮਦ ਕਰ ਲਈ ਹੈਗੀ ਪੁਲਿਸ ਨੇ ਔਰ ਵੱਖ-ਵੱਖ ਐਂਗਲਾਂ ਤੋਂ ਜਿਹੜੀਆਂ ਇੰਟੈਲੀਜੈਂਸ ਏਜੰਸੀਆਂ ਨੇ, ਖੁਫੀਆ ਏਜੰਸੀਆਂ ਨੇ, ਉਹਨਾਂ ਦੇ ਵੱਲੋਂ ਵੱਖ-ਵੱਖ ਇਨਪੁਟ ਦੇ ਆਧਾਰ ਤੇ ਜਿਹੜੀ ਕਿ ਜਾਂਚ ਹੈ ਉਹਨੂੰ ਅੱਗੇ ਵਧਾਇਆ ਜਾ ਰਿਹਾ। ਔਰ ਸਰਕਾਰ ਸਾਫ਼ ਤੌਰ ਤੇ ਕਹਿ ਰਹੀ ਹੈ ਕਿ ਜਿਹੜੇ ਵੀ ਇਸ ਹਮਲੇ ਦੇ ਵਿੱਚ ਦੋਸ਼ੀ ਨੇ ਉਹਨਾਂ ਨੂੰ ਬਖਸ਼ਿਆ ਨਹੀਂ ਜਾਵੇਗਾ, ਕਿਉਂਕਿ ਰਾਜਧਾਨੀ ਦੇ ਵਿੱਚ ਉਹ ਵੀ ਲਾਲ ਕਿਲਾ, ਲਾਲ ਕਿਲਾ ਇੱਕ ਸਾਡੇ ਜੇ ਆਪਾਂ ਕਹਿ ਸਕਦੇ ਹਾਂ ਕਿ ਦੇਸ਼ ਦੀ ਆਨ ਬਾਨ ਤੇ ਸ਼ਾਨ ਹੈਗਾ, ਜਦੋਂ ਉਸਦੇ ਲਾਗੇ ਇਸ ਤਰ੍ਹਾਂ ਦੀ ਘਟਨਾ ਹੁੰਦੀ ਆ ਤਾਂ ਫਿਰ ਉਹ ਉਸ ਨੂੰ ਕਿਸੇ ਵੀ ਪੱਧਰ ਤੇ ਬਖਸ਼ਿਆ ਨਹੀਂ ਜਾਂਦਾ। ਜੀ
ਜੀ ਬਿਲਕੁਲ, ਸਰਕਾਰ ਦੇ ਵੱਲੋਂ ਵੀ ਇਸ ਨੂੰ ਅੱਤਵਾਦੀ ਘਟਨਾ ਜੋ ਹੈ ਉਹ ਕਰਾਰ ਦੇ ਦਿੱਤਾ ਗਿਆ ਹੈ ਤੇ ਉਮਰ ਨਬੀ ਜੋ ਕਿ ਜੰਮੂ ਕਸ਼ਮੀਰ ਦੇ ਪੁਲਵਾਮਾ ਦਾ ਰਹਿਣ ਵਾਲਾ ਹੈ, ਉਹ ਵੀ ਦੱਸਿਆ ਜਾ ਰਿਹਾ ਹੈ ਕਿ ਕਿਤੇ ਨਾ ਕਿਤੇ ਉਹ ਕਾਰ ਦੇ ਵਿੱਚ ਬੈਠਾ ਹੋਇਆ ਸੀ ਜਦ ਜੋ ਹੈ ਉਹ ਬਲਾਸਟ ਹੋਇਆ। ਤਾਂ ਕਿਵੇਂ ਵੇਖਦੇ ਹੋ, ਇੰਟੈਲੀਜੈਂਸ ਫੇਲੀਅਰ ਤਾਂ ਰਿਹਾ ਹੀ ਹੈ, ਕਿਉਂਕਿ ਕੋਈ ਜੇਕਰ ਇਸ ਨੂੰ ਸਰਕਾਰ ਨੇ ਅੱਤਵਾਦੀ ਘਟਨਾ ਕਰਾਰ ਦਿੱਤਾ ਹੈ ਤਾਂ ਕੋਈ ਵਿਸਫੋਟਕ ਸਮੱਗਰੀ ਕਿਵੇਂ ਜੋ ਹੈ ਉਹ ਦਿੱਲੀ ਦੇ ਲਾਲ ਕਿਲੇ ਤੱਕ, ਜਿੱਥੇ ਕਿ ਇੰਨੀ ਸਿਕਿਉਰਿਟੀ ਹੁੰਦੀ ਹੈ, ਉੱਥੇ ਤੱਕ ਲੈ ਕੇ ਪਹੁੰਚ ਗਿਆ?
ਬਿਲਕੁਲ ਜੀ, ਕਿਤੇ ਨਾ ਇਹਦੇ ਵਿੱਚ ਇਸ ਨੂੰ ਤਾਂ ਇਸ ਗੱਲ ਤੋਂ ਇਨਕਾਰ ਨਹੀਂ ਕੀਤਾ ਜਾ ਸਕਦਾ ਕਿ ਇਹ ਖੁਫੀਆ ਏਜੰਸੀਆਂ ਦੀਆਂ ਜਿਹੜਾ ਫੇਲੀਅਰ ਨਹੀਂ ਸਾਬਤ ਹੋਇਆ, ਇੰਟੈਲੀਜੈਂਸੀ ਦੀ ਫੇਲੀਅਰ ਨਹੀਂ ਹੋਈ, ਕਿਉਂਕਿ ਰਾਜਧਾਨੀ ਦਾ ਉਹ ਇਲਾਕਾ, ਕਿਉਂਕਿ ਲਾਲ ਕਿਲਾ ਜਿਹੜਾ ਖੇਤਰ ਹੈਗਾ ਉਹ ਬਿਲਕੁਲ ਭੀੜ ਭਾੜ ਵਾਲਾ ਇਲਾਕਾ ਹੈਗਾ ਰਾਜਧਾਨੀ ਦਾ, ਤੇ ਉੱਥੇ ਪਹੁੰਚਣ ਵਾਸਤੇ ਕਿਸੇ ਵੀ ਪਾਸਿਓਂ ਆਪਾਂ ਐਂਟਰ ਕਰੀਏ, ਚਾਹੇ ਉਹ ਹਰਿਆਣਾ ਸਾਈਡ ਤੋਂ ਕਰੀਏ, ਯੂਪੀ ਸਾਈਡ ਤੋਂ ਕਰੀਏ ਜਾਂ ਕਿਸੇ ਵੀ ਸਾਈਡ ਤੋਂ ਕਰੀਏ, ਤਾਂ ਉੱਥੇ ਪਹੁੰਚਣ ਵਾਸਤੇ ਬਹੁਤ ਸਾਨੂੰ ਜਿਹੜੇ ਚੈਕਿੰਗ ਪੁਆਇੰਟ ਆ ਉਹਨਾਂ ਦੇ ਵਿੱਚੋਂ ਲੰਘਣਾ ਪੈਂਦਾ। ਇੰਨਾ ਇੰਨੇ ਸਮੇਂ ਤੱਕ ਉੱਥੇ ਕਾਰ ਖੜੀ ਰਹੀ ਔਰ ਖੁਫੀਆ ਏਜੰਸੀਆਂ ਦੀ ਨਜ਼ਰ ਤੋਂ ਬਚਦੀ ਰਹੀ, ਸੀਸੀਟੀਵੀ ਕੈਮਰਿਆਂ ਦੇ ਵਿੱਚ ਕਿਤੇ ਵੀ ਉਹ ਗੱਲ ਉਹਨਾਂ ਨੂੰ ਨਜ਼ਰੀ ਨਹੀਂ ਪਈ ਉਸ ਟਾਈਮ, ਕਿਉਂਕਿ ਬਹੁਤ ਸਾਰੇ ਰਾਜਧਾਨੀ ਦੇ ਵਿੱਚ ਜਿਹੜੇ ਸੀਸੀਟੀਵੀ ਕੈਮਰੇ ਲੱਗੇ ਹੋਏ ਨੇ ਉਹਨਾਂ ਤੇ ਕਈ ਜਗ੍ਹਾ ਇਦਾਂ ਦੀ ਹੁੰਦੀ ਜਿੱਥੇ ਕਿਤੇ ਨਾ ਕਿਤੇ ਜਿਹੜੀ ਨਜ਼ਰ ਆ ਉਹ ਨਜ਼ਰ ਰੱਖੀ ਜਾਂਦੀ ਰਹਿੰਦੀ ਹੈ ਚੌਵੀ ਘੰਟੇ, ਪਰ ਫੇਰ ਵੀ ਇੰਟੈਲੀਜੈਂਸੀਆਂ ਦੇ ਉਹ ਉਹਨਾਂ ਤੋਂ ਨਹੀਂ ਇਹ ਚੀਜ਼ ਨੂੰ ਕਾਬੂ ਹੋ ਸਕਿਆ, ਨਹੀਂ ਰੋਕਿਆ ਜਾ ਸਕਿਆ ਇਸ ਘਟਨਾ ਤੋਂ। ਕਿਤੇ ਨਾ ਕਿਤੇ ਇਸ ਗੱਲ ਦੇ ਉੱਪਰ ਸਵਾਲ ਤਾਂ ਹੈਗਾ ਹੈ, ਬਣਦਾ ਹੈ ਕਿ ਕਿਤੇ ਨਾ ਕਿਤੇ ਜਿਹੜਾ ਖੁਫੀਆ ਤੰਤਰ ਹੈਗਾ ਉਹ ਇਸ ਮਾਮਲੇ ਦੇ ਵਿੱਚ ਉਹਦੀ ਢਿੱਲ ਜ਼ਰੂਰ ਸਾਹਮਣੇ ਆਈ ਆ, ਉਹ ਫੇਲ ਜ਼ਰੂਰ ਹੋਇਆ ਹੈਗਾ ਜੀ।
ਬਿਲਕੁਲ, ਤਾਂ ਕਿਹਾ ਜਾ ਰਿਹਾ ਹੈ ਕਿ ਵਾਰਾਣਸੀ, ਅਯੋਧਿਆ ਤੇ ਲਾਲ ਕਿਲਾ ਜਿਹੜਾ ਸੀ ਉਹ ਮੁੱਖ ਨਿਸ਼ਾਨੇ ਦੇ ਉੱਤੇ ਸੀ, ਤੇ ਨਾਲ ਹੀ ਜਿਹੜਾ ਦੱਸਿਆ ਜਾ ਰਿਹਾ ਹੈ ਕਿ ਜਿਹੜੀਆਂ ਭੀੜ ਭਾੜ ਵਾਲੀਆਂ ਥਾਵਾਂ ਸੀ, ਜਿਵੇਂ ਕਿ ਹਸਪਤਾਲ ਹੋ ਗਿਆ ਜਾਂ ਫਿਰ ਬਾਜ਼ਾਰ ਹੋ ਗਏ ਜਿੱਥੇ ਲੋਕ ਜ਼ਿਆਦਾ ਹੁੰਦੇ ਨੇ, ਉਸ ਨੂੰ ਨਿਸ਼ਾਨੇ ਬਣਾਉਣ ਦੀ ਜਿਹੜੀ ਫਿਰਾਕ ਦੇ ਵਿੱਚ ਸਨ ਉਹ ਦੋਸ਼ੀ ਸਨ।
ਜੀ।
ਤੇ ਇੱਕ ਔਰਤ ਜਿਹੜੀ ਹੈ ਡਾਕਟਰ, ਉਹ ਵੀ ਦੱਸੀ ਜਾ ਰਹੀ ਹੈ। ਵੱਖ-ਵੱਖ ਥਾਵਾਂ ਤੋਂ ਕਈ ਜਿਹੜੇ ਲੋਕ ਨੇ ਉਹ ਵੀ ਇਸ ਮਾਮਲੇ 'ਚ ਫੜੇ ਜਾ ਚੁੱਕੇ ਨੇ। ਅਯੋਧਿਆ ਤੋਂ ਵੀ ਇੱਕ ਗ੍ਰਿਫਤਾਰੀ ਹੋ ਚੁੱਕੀ ਹੈ, ਉੱਥੇ ਦਾ ਵੀ ਇੱਕ ਸ਼ਖਸ ਸੀ। ਡਾਕਟਰ ਜਿਹੜੇ ਨੇ ਉਹ ਇਸ ਮਾਮਲੇ ਦੇ ਵਿੱਚ ਇਨਵੋਲਵ ਨਜ਼ਰ ਆਏ ਨੇ ਕਿ ਉਹਨਾਂ ਨੂੰ ਜੈਸ਼ ਏ ਮੁਹੰਮਦ ਸੰਗਠਨ ਦੇ ਨਾਲ ਦੱਸਿਆ ਜਾ ਰਿਹਾ ਕਿ ਉਹ ਉਹਨਾਂ ਦੇ ਟੱਚ ਵਿੱਚ ਸੀ। ਤਾਂ ਕੀ ਲੱਗਦਾ ਹੈ, ਡਾਕਟਰੇਟ ਦੀ ਉਹਨਾਂ ਨੇ ਪੜ੍ਹਾਈ ਕੀਤੀ ਹੋਈ, ਡਾਕਟਰ ਸੀ ਯੂਨੀਵਰਸਿਟੀ ਦੇ ਵਿੱਚ, ਤਾਂ ਇਸ ਨੂੰ ਕਿਵੇਂ ਵੇਖਦੇ ਹੋ ਤੁਸੀਂ ਇਸ ਚੀਜ਼ ਨੂੰ?
ਆ ਬਿਲਕੁਲ ਜੀ, ਕਿਉਂਕਿ ਔਰਤ ਦਾ ਇਸ ਤਰ੍ਹਾਂ ਦੀ ਘਟਨਾ ਦੇ ਵਿੱਚ ਸ਼ਾਮਲ ਹੋਣਾ ਔਰ ਉਸ ਤੋਂ ਬਾਅਦ ਡਾਕਟਰ, ਕਿਉਂਕਿ ਡਾਕਟਰ ਦਾ ਜਿਹੜਾ ਪੇਸ਼ਾ ਉਹ ਤਾਂ ਉਹਨੂੰ ਰੱਬ ਦਾ ਰੂਪ ਮੰਨਿਆ ਜਾਂਦਾ ਹੈ, ਤਾਂ ਉਹ ਲੋਕ ਇਸ ਤਰ੍ਹਾਂ ਦੀਆਂ ਘਟਨਾਵਾਂ ਦੇ ਵਿੱਚ ਇਨਵੋਲਵ ਹੁੰਦੇ ਨੇ ਤਾਂ ਇਸ ਦੇ ਕਈ ਮਾਇਨੇ ਨਿਕਲ ਨਿਕਲਦੇ ਨੇ, ਕਿਉਂਕਿ ਜਿਹੜੇ ਇਹ ਇਸ ਤਰ੍ਹਾਂ ਦੇ ਦੇਸ਼ ਵਿਰੋਧੀ ਸੰਗਠਨ ਹੁੰਦੇ ਨੇ ਉਹ ਕਿਤੇ ਨਾ ਕਿਤੇ ਇਸ ਤਰ੍ਹਾਂ ਦਾ ਮਾਈਂਡ ਵਾਸ਼ ਕਰ ਲੈਂਦੇ ਨੇ ਕਿ ਉਹਨਾਂ ਨੂੰ ਤਿਆਰ ਕਰ ਲਿੱਤਾ ਜਾਂਦਾ ਹੈ ਕਿ ਧਰਮ ਦੇ ਨਾਂ ਤੇ ਹੋਰ ਕਈ ਤਰ੍ਹਾਂ ਦੇ ਨਾਵਾਂ ਦੇ ਉੱਪਰ ਕਿੰਨਾ ਉਹਨਾਂ ਦਾ ਜਿਹੜਾ ਮਾਈਂਡ ਵਾਸ਼ ਕੀਤਾ ਹੋਊਗਾ ਕਿ ਉਹਨਾਂ ਨੂੰ ਤਿਆਰ ਕਰ ਲਿਆ ਗਿਆ, ਤਿਆਰ ਕਰ ਲਿਆ ਗਿਆ ਇਸ ਕੰਮ ਨੂੰ ਅੰਜਾਮ ਦੇਣ ਵਾਸਤੇ। ਔਰ ਜਿਹੜਾ ਕੋਈ ਬੰਦਾ ਇਸ ਤਰ੍ਹਾਂ ਦੇ ਇਹ ਕੰਮ ਦੇ ਵਿੱਚ ਇਨਵੋਲਵ ਹੁੰਦਾ ਉਹਨੂੰ ਪਤਾ ਹੈਗਾ ਕਿ ਉਹਦੇ ਕੀ ਨਤੀਜੇ ਉਹਨੂੰ ਭੁਗਤਣੇ ਪੈਣਗੇ, ਫਿਰ ਵੀ ਇੰਨਾ ਉਹਨਾਂ ਨੂੰ ਦਿਮਾਗੀ ਤੌਰ ਤੇ ਇੰਨਾ ਉਹਨੂੰ ਤਿਆਰ ਕਰ ਲਿਆ ਜਾਂਦਾ ਕਿ ਉਹ ਇਸ ਤਰ੍ਹਾਂ ਦੇ ਦੇਸ਼ ਵਿਰੋਧੀ ਕੰਮਾਂ ਦੇ ਵਿੱਚ ਜਿਹੜਾ ਕੀ ਭਾਗ ਲੈਣ ਲਈ ਤਿਆਰ ਹੋ ਜਾਂਦੇ ਨੇ। ਦੂਜੀ ਗੱਲ ਇਹ ਵੀ ਹੈਗੀ ਆ ਕਿ ਲਾਲ ਕਿਲਾ ਜਿਹੜਾ ਹੈਗਾ ਕਿ ਗੁਰਦੁਆਰਾ ਸੀਸਗੰਜ ਸਾਹਿਬ ਦਿੱਲੀ ਦੇ ਵਿੱਚ ਉਹਦੇ ਬਿਲਕੁਲ ਕੋਈ ਉਹ ਤੋਂ ਜ਼ਿਆਦਾ ਦੂਰੀ ਤੇ ਨਹੀਂ ਹੈਗਾ, ਤੇ ਉੱਥੇ ਨੌਵੇਂ ਪਾਤਸ਼ਾਹ ਜੀ ਦਾ ਤਿੰਨ ਸੌ ਪੰਜਾਹ ਸਾਲਾ ਸ਼ਹੀਦੀ ਪੁਰਬ ਮਨਾਇਆ ਜਾਣਾ ਹੈ ਔਰ ਥੋੜੇ ਦਿਨ ਹੀ ਉੱਥੇ ਰਹਿ ਗਏ ਨੇ। ਪੂਰੇ ਦੇਸ਼ ਦੇ ਵਿੱਚੋਂ ਵੱਖ-ਵੱਖ ਸੂਬਿਆਂ ਦੇ ਵਿੱਚੋਂ ਨਗਰ ਕੀਰਤਨ ਉੱਥੇ ਪਹੁੰਚ ਰਹੇ ਨੇ, ਤਾਂ ਉਸ ਨੂੰ ਵੀ ਕਿਤੇ ਨਾ ਕਿਤੇ ਸੰਗਤਾਂ ਦੇ ਮਨਾਂ ਦੇ ਵਿੱਚ ਇਸ ਘਟਨਾ ਤੋਂ ਬਾਅਦ ਕਿਤੇ ਨਾ ਕਿਤੇ ਆ ਜਿਹੜਾ ਕੀ ਡਰ ਜ਼ਰੂਰ ਪੈਦਾ ਹੋ ਗਿਆ ਜੀ।
ਬਿਲਕੁਲ, ਹੁਣ ਸਰਕਾਰ ਦੇ ਵੱਲੋਂ ਨਿਰਦੇਸ਼ ਜਿਹੜੇ ਨੇ ਏਜੰਸੀਆਂ ਨੂੰ ਤਾਂ ਦੇ ਦਿੱਤੇ ਗਏ ਨੇ ਕਿ ਜਲਦ ਜੋ ਹੈ ਇਸ ਦੇ ਦੋਸ਼ੀ ਜਿਹੜੇ ਨੇ ਉਹਨਾਂ ਨੂੰ ਸਜ਼ਾ ਜਿਹੜੀ ਹੈ ਕਟਹਿਰੇ 'ਚ ਖੜਾ ਕੀਤਾ ਜਾਵੇ, ਸਜ਼ਾ ਦਿੱਤੀ ਜਾਵੇ। ਤੇ ਨਾਲ ਹੀ ਜਿਵੇਂ ਪਹਿਲੇ ਅਸੀਂ ਵੇਖਿਆ ਸੀ ਕਿ ਪਹਿਲਗਾਮ ਦੇ ਵਿੱਚ ਜਿਹੜਾ ਹੋਇਆ, ਅੱਤਵਾਦੀ ਆਏ ਤੇ ਗੋਲੀਆਂ ਮਾਰ ਗਏ, ਪੁੱਛ ਪੁੱਛ ਕੇ ਧਰਮ ਜਿਹੜਾ ਹੈ ਉਹ ਗੋਲੀਆਂ ਮਾਰੀਆਂ ਗਈਆਂ। ਹੁਣ ਇਸ ਵਾਰ ਵੀ ਜੋ ਕਿਹਾ ਜਾ ਰਿਹਾ ਹੈ ਕਿ ਕਿਤੇ ਨਾ ਕਿਤੇ ਇਹ ਜਿਹੜੇ ਧਮਾਕੇ ਕੀਤੇ ਜਾਣੇ ਸੀ, ਜਿਹੜੀਆਂ ਬਲਾਸਟ ਕੀਤੇ ਜਾਣੇ ਸੀ, ਇਹਦੇ ਪਿੱਛੇ ਇਹੀ ਸੀਗਾ ਕਿ ਫਿਰਕੂ ਭਾਵਨਾ ਜਿਹੜੀ ਹੈ, ਇੱਕ ਹਿਸਾਬ ਨਾਲ ਕਿ ਦੂਸਰੇ ਧਰਮ ਦੇ ਲੋਕ ਜਿਹੜੇ ਨੇ ਉਹਨਾਂ ਨੂੰ ਦੂਸਰੇ ਧਰਮ ਦੇ ਲੋਕਾਂ ਦੇ ਨਾਲ ਜੋ ਹੈ ਉਹ ਲੜਾਇਆ ਜਾਵੇ ਤੇ ਅਸ਼ਾਂਤੀ ਦਾ ਮਾਹੌਲ ਜਿਹੜਾ ਹੈ ਉਹ ਦੇਸ਼ ਦੇ ਵਿੱਚ ਪੈਦਾ ਕੀਤਾ ਜਾ ਸਕੇ।
ਜੀ।
ਤਾਂ ਗੱਲ ਖਬਰਾਂ ਇਹ ਵੀ ਆ ਰਹੀਆਂ ਨੇ ਕਿ ਪਹਿਲਗਾਮ ਦੇ ਵਿੱਚ ਜੋ ਹੋਇਆ, ਉਸ ਤੋਂ ਬਾਅਦ ਸਰਕਾਰ ਦੇ ਵੱਲੋਂ ਜੋ ਹੈ, ਫੌਜ ਦੇ ਵੱਲੋਂ ਆਪਰੇਸ਼ਨ ਸਿੰਦੂਰ ਚਲਾਇਆ ਗਿਆ ਤੇ ਉਸ ਦਾ ਬਦਲਾ ਲੈਣ ਦੇ ਲਈ ਜੈਸ਼ ਦੇ ਵੱਲੋਂ ਇਹ ਸਾਰਾ ਕੁਝ ਪਲਾਨ ਕੀਤਾ ਗਿਆ ਸੀ। ਤਾਂ ਕੀ ਲੱਗਦਾ ਹੈ ਅਜਿਹੀਆਂ ਘਟਨਾਵਾਂ ਜਿਹੜੀਆਂ ਅੱਤਵਾਦੀ ਜਿਹੜੀਆਂ ਅਜਿਹੇ ਪਲਾਨ ਬਣਾਉਂਦੇ ਨੇ ਕਿ ਹਾਂ ਦੇਸ਼ ਦੇ ਵੱਖ-ਵੱਖ ਧਰਮਾਂ ਦੇ ਲੋਕ ਇਸ ਦੇਸ਼ ਵਿੱਚ ਰਹਿੰਦੇ ਨੇ, ਕਿ ਉਹਨਾਂ ਦੀਆਂ ਭਾਵਨਾਵਾਂ ਠੇਸ ਹੋਣਗੀਆਂ, ਇੱਕ ਦੂਜੇ ਨਾਲ ਉਹ ਲੜਨਗੇ, ਮਾਰਕੁੱਟ ਹੋਏਗੀ, ਵੱਢ-ਕੱਟ ਹੋਏਗੀ, ਤਾਂ ਫਿਰ ਵਾਕਈ ਇਹ ਦੇਸ਼ ਦਾ ਮਾਹੌਲ ਤਾਂ ਖਰਾਬ ਹੋਏਗਾ ਹੀ।
ਜੀ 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 ਪੁਸ਼ਪਿੰਦਰ ਜੀ, ਵੈਸੇ ਜੇ ਆਪਾਂ ਗੱਲ ਕਰੀਏ ਕਿ ਜਿਹੜੇ ਅੱਤਵਾਦ ਹੁੰਦਾ ਨਾ, ਅੱਤਵਾਦ ਦਾ ਕੋਈ ਧਰਮ ਨਹੀਂ ਹੁੰਦਾ। ਅੱਤਵਾਦ ਤਾਂ ਆਪਣੇ ਜਿਹੜੇ ਇੱਕ ਮਨਸੂਬਿਆਂ ਲਈ ਚਲਾਇਆ ਜਾਂਦਾ, ਉਸਦਾ ਕੋਈ ਧਰਮ ਨਹੀਂ ਹੁੰਦਾ ਹੈ। ਜ਼ਰੂਰ ਕਈ ਵਾਰ ਇਸ ਤਰ੍ਹਾਂ ਦੀਆਂ ਆਪਾਂ ਉਹਨਾਂ ਗੱਲਾਂ ਸਾਹਮਣੇ ਆਉਂਦੀਆਂ ਹੈਗੀਆਂ ਕਿ ਉਹ ਫਲਾਨੇ ਧਰਮ ਦੇ ਨਾਲ ਜੁੜੇ ਹੋਏ ਸੀਗੇ ਵਿਅਕਤੀ ਜਿਨ੍ਹਾਂ ਨੇ ਇਸ ਤਰ੍ਹਾਂ ਦੀ ਘਟਨਾ ਨੂੰ ਅੰਜਾਮ ਦਿੱਤਾ, ਪਰ ਅੱਤਵਾਦ ਦਾ ਕੋਈ ਧਰਮ ਨਹੀਂ ਹੁੰਦਾ, ਕਿਉਂਕਿ ਉਹਨਾਂ ਨੂੰ ਇਸ ਤਰ੍ਹਾਂ ਤਿਆਰ ਕਰ ਲਿੱਤਾ ਜਾਂਦਾ ਹੈ। ਜਿਹੜੇ ਸਾਡੇ ਦੇਸ਼ ਦੇ ਦੁਸ਼ਮਣ ਦੇਸ਼ ਹੁੰਦੇ ਨੇ, ਤਾਂ ਉਹਨਾਂ ਦੇ ਵੱਲੋਂ ਕਿਤੇ ਨਾ ਕਿਤੇ ਉਹਨਾਂ ਲੋਕਾਂ ਨੂੰ ਵਰਤਿਆ ਜਾਂਦਾ ਇਸ ਮਾਮਲੇ ਦੇ ਵਿੱਚ। ਔਰ ਜਿਹੜਾ ਭਾਰਤ ਹੈ, ਕੋਈ ਛੋਟੀ ਮੋਟੀ ਸ਼ਕਤੀ ਨਹੀਂ ਹੈਗੀ, ਦੁਨੀਆ ਦੀ ਇੱਕ ਵੱਡੀ ਸ਼ਕਤੀ ਹੈਗੀ, ਔਰ ਹਮੇਸ਼ਾ ਆ ਦੁਸ਼ਮਣਾਂ ਨੂੰ ਭਾਰਤ ਨੇ ਮੂੰਹ ਤੋੜ ਜਵਾਬ ਦਿੱਤਾ ਹੈਗਾ, ਪਹਿਲਾਂ ਵੀ ਦਿੰਦਾ ਰਿਹਾ ਤੇ ਹੁਣ ਵੀ ਦੇਵੇਗਾ, ਕਿਉਂਕਿ ਭਾਰਤ ਇੱਕ ਬਹੁਤ ਵੱਡੀ, ਭਾਰਤ ਕੋਲ ਸੈਨਾ ਇੱਕ ਤਾਕਤ ਹੈ ਦੁਨੀਆ ਦੀ, ਇੱਕ ਬਹੁਤ ਵੱਡਾ ਉਹਨਾਂ ਤੋਂ ਆਪਣਾ ਨੈਟਵਰਕ ਵੀ ਹੈਗਾ। ਤਾਂ ਇਸ ਜਿਹੜੇ ਵੀ ਬੰਦੇ ਇਸ ਹਮਲੇ ਦੇ ਵਿੱਚ ਸਾਹਮਣੇ ਆਉਂਦੇ ਨੇ, ਦੋਸ਼ੀ ਸਾਹਮਣੇ ਆਉਂਦੇ ਨੇ, ਔਰ ਉਹਨਾਂ ਨੂੰ ਕਿਸ ਨੇ ਤਿਆਰ ਕੀਤਾ ਔਰ ਉਹਨਾਂ ਦੇ ਪਿੱਛੇ ਕੌਣ ਸੀ। ਹਾਲਾਂਕਿ ਕਈ ਅੱਤਵਾਦੀ ਸੰਗਠਨਾਂ ਦੇ ਨਾਮ ਸਾਹਮਣੇ ਆ ਰਹੇ ਨੇ, ਪਰ ਉਹਨਾਂ ਦੇ ਪਿੱਛੇ ਹੋਰ ਕਿਹੜੀਆਂ ਤਾਕਤਾਂ ਸੀ, ਉਹਨਾਂ ਸਾਰਿਆਂ ਨੂੰ ਤਹਿ ਤੱਕ ਪਹੁੰਚ ਕੇ ਭਾਰਤ ਜ਼ਰੂਰ ਇਸ ਜਿਹੜਾ ਕਿ ਘਟਨਾਵਾਂ ਦੇ ਪਿੱਛੇ ਜਿਹੜੇ ਦੋਸ਼ੀ ਹੈਗੇ ਉਹਨਾਂ ਨੂੰ ਮੂੰਹ ਤੋੜ ਜਵਾਬ ਦਊਗਾ, ਕਿਉਂਕਿ ਪਹਿਲਾਂ ਵੀ ਭਾਰਤ ਨੇ ਦਿੱਤਾ ਹੈਗਾ। ਔਰ ਦੁਨੀਆ ਜਿੱਥੋਂ ਇਹ ਸਾਰਾ ਕੁਝ ਚੱਲਦਾ ਰਿਹਾ, ਉਹਨਾਂ ਦੇ ਘਰ ਦੇ ਵਿੱਚ ਜਾ ਕੇ ਉਹਨਾਂ ਨੂੰ ਮਾਰਿਆ ਜੀ।
ਬਿਲਕੁਲ ਬਿਲਕੁਲ, ਤੁਸੀਂ ਜਿਵੇਂ ਜ਼ਿਕਰ ਕੀਤਾ ਕਿ ਘਰ ਦੇ ਵਿੱਚ ਜਾ ਕੇ ਮਾਰੇਗਾ, ਉਸ ਤੋਂ ਬਾਅਦ ਦੇਖਿਆ ਅਸੀਂ ਕਿ ਜਿਹੜਾ ਨਾਲ ਦਾ ਸਾਡਾ ਦੇਸ਼ ਹੈ ਉਸ ਦੇ ਵੱਲੋਂ ਵੀ ਕਾਫੀ ਜੋ ਹੈ ਉਹ ਕਿਹਾ ਗਿਆ ਕਿ ਨਹੀਂ, ਸਾਨੂੰ ਜਾਣਬੁੱਝ ਕੇ ਨਿਸ਼ਾਨਾ ਬਣਾਇਆ ਜਾ ਰਿਹਾ ਹੈ, ਸਾਡਾ ਤਾਂ ਕੋਈ ਲੈਣਾ ਦੇਣਾ ਹੀ ਨਹੀਂ ਅੱਤਵਾਦ ਨਾਲ। ਜਦਕਿ ਅਸੀਂ ਕਈਆਂ ਅਜਿਹੀਆਂ ਖਬਰਾਂ ਸੁਣ ਚੁੱਕੇ ਹਾਂ ਜਿੱਥੇ ਕਿ ਉਹਨਾਂ ਦੀ ਫੌਜ ਨੂੰ ਜੋ ਹੈ ਉਹ ਨਿਸ਼ਾਨੇ ਬਣਾਏ ਜਾ ਚੁੱਕੇ ਨੇ।
ਜੀ
ਕਈ ਜਗ੍ਹਾ ਬਲਾਸਟ, ਅਸੀਂ ਰੋਜ਼ ਖਬਰਾਂ ਸੁਣਦੇ ਹਾਂ ਪਾਕਿਸਤਾਨ ਦੇ ਵਿੱਚ ਅੱਜ ਇੱਥੇ ਬਲਾਸਟ ਹੋ ਗਿਆ, ਅੱਜ ਇੱਥੇ ਬਲਾਸਟ ਹੋ ਗਿਆ। ਸੋ ਕਿਹਾ ਜਾ ਰਿਹਾ ਹੈ ਕਿ ਜਿਹੜਾ ਉਨੱਤੀ ਸੌ ਕਿਲੋਗ੍ਰਾਮ ਜਿਹੜੀ ਪਹਿਲਾਂ ਵਿਸਫੋਟਕ ਸਮੱਗਰੀ ਫੜੀ ਗਈ, ਟੋਟਲ ਦੱਸਿਆ ਜਾ ਰਿਹਾ ਕਿ ਬੱਤੀ ਸੌ ਕਿਲੋ ਸੀਗੀ, ਜਿਹਦੇ ਵਿੱਚੋਂ ਉਨੱਤੀ ਸੌ ਤਾਂ ਫੜੀ ਗਈ ਹੈ, ਤਿੰਨ ਸੌ ਜਿਹੜਾ ਅਮੋਨੀਆ ਨਾਈਟ੍ਰੇਟ ਹੈ ਉਹ ਅਜੇ ਵੀ ਜਿਹੜਾ ਹੈ ਉਹ ਬਰਾਮਦ ਨਹੀਂ ਹੋਇਆ, ਉਸ ਦੀ ਭਾਲ ਚੱਲ ਰਹੀ ਹੈ। ਤਾਂ ਕੀ ਲੱਗਦਾ ਹੈ ਕਿ ਪੁਲਿਸ ਜਿਹੜੀਆਂ ਏਜੰਸੀਆਂ ਨੇ ਉਹਨਾਂ ਦੇ ਲਈ ਤਾਂ ਇੱਕ ਵੱਡੀ ਕਹਿ ਸਕਦੇ ਕਿ ਵੱਡਾ ਕੰਮ ਇਹੀ ਹੈ ਕਿ ਸਭ ਤੋਂ ਪਹਿਲਾਂ ਜਿਹੜਾ ਤਿੰਨ ਸੌ ਕਿਲੋ ਜਿਹੜੀ ਵਿਸਫੋਟਕ ਸਮੱਗਰੀ ਹੈ ਉਸ ਨੂੰ ਫੜਿਆ ਜਾਵੇ, ਨਹੀਂ ਤਾਂ ਹੋ ਸਕਦਾ ਹੈ ਕਿ ਜਿਹੜੇ ਹੋਰ ਲੋਕ ਇਹਨਾਂ ਦੇ ਨੈਟਵਰਕ 'ਚ ਹੋਣ ਉਹ ਕਿਸੇ ਹੋਰ ਘਟਨਾ ਨੂੰ ਅੰਜਾਮ ਦੇ ਦੇਣ।
ਜੀ ਬਿਲਕੁਲ ਜੀ, ਜਿਹੜੀ ਦਿੱਲੀ ਪੁਲਿਸ ਹੈਗੀ ਜਾਂ ਨੇੜਲੇ ਰਾਜਾਂ ਦੀਆਂ ਜਿੰਨੀਆਂ ਵੀ ਪੁਲਿਸ ਹੈਗੀਆਂ ਹੈਗੀਆਂ ਉਹ ਸਾਰਿਆਂ ਦੇ ਵੱਲੋਂ ਪੂਰਾ ਇਹਤਿਆਤ ਵਰਤਿਆ ਜਾ ਰਿਹਾ, ਪੂਰੀ ਚੌਕਸੀ ਵਰਤੀ ਜਾ ਰਹੀ ਹੈ, ਥਾਂ ਥਾਂ ਨਾਕੇ ਲਗਾਏ ਜਾ ਰਹੇ ਨੇ। PUNJAB ਦੇ ਵਿੱਚ ਵੀ ਕੱਲ੍ਹ ਥਾਂ ਵੱਖ-ਵੱਖ ਸ਼ਹਿਰਾਂ ਦੇ ਵਿੱਚ ਆ ਪੁਲਿਸ ਦੇ ਵੱਲੋਂ ਰੇਲਵੇ ਸਟੇਸ਼ਨਾਂ ਦੀ, ਬੱਸ ਅੱਡਿਆਂ ਦੀ ਥਾਂ ਥਾਂ ਚੈਕਿੰਗ ਕੀਤੀ ਗਈ ਔਰ ਸ਼ੱਕੀ ਵਾਹਨਾਂ ਨੂੰ ਵੀ ਰੋਕਿਆ ਗਿਆ, ਚੈਕਿੰਗ ਕੀਤੀ ਗਈ। ਤੋਂ ਤਮਾਮ ਜਿਹੜੀਆਂ ਸੁਰੱਖਿਆ ਏਜੰਸੀਆਂ ਹੈਗੀਆਂ ਉਹ ਆਪਣੇ ਤੌਰ ਤੇ ਲੱਗੀਆਂ ਹੋਈਆਂ ਨੇ ਕਿ ਜਿਹੜੇ ਇਸ ਘਟਨਾ ਨੂੰ ਜਿਹੜਾ ਕਿ ਅੰਜਾਮ ਦਿੱਤਾ ਗਿਆ, ਕਿ ਇਹਨਾਂ ਦੇ ਕੋਈ ਹੋਰ ਸਾਥੀ ਵੀ ਸੀਗੇ ਜਿਹੜੇ ਹਾਲੇ ਪੁਲਿਸ ਦੀ ਗ੍ਰਿਫਤ ਚੋਂ ਬਾਹਰ ਨੇ, ਜਾਂ ਹੋਰ ਕੋਈ ਇੱਦਾਂ ਦੇ ਸਾਥੀ ਜਿਹੜੇ ਹੋਰ ਦੇਸ਼ ਦੇ ਕਿਸੇ ਹਿੱਸੇ ਦੇ ਵਿੱਚ ਜਾਂ ਰਾਜਧਾਨੀ ਦੇ ਕਿਸੇ ਹੋਰ ਹਿੱਸੇ ਦੇ ਵਿੱਚ ਜੇ ਕੋਈ ਘਟਨਾ ਨੂੰ ਅੰਜਾਮ ਨਾ ਦੇ ਦੇਣ, ਇਸ ਵਾਸਤੇ ਪੂਰੀ ਚੌਕਸੀ ਵਰਤੀ ਜਾ ਰਹੀ ਹੈ। ਔਰ ਗ੍ਰਹਿ ਮੰਤਰਾਲੇ ਵੱਲੋਂ ਵੀ ਲਗਾਤਾਰ ਇਸ ਦੇ ਉੱਪਰ ਜਿਹੜੀ ਨਜ਼ਰ ਰੱਖੀ ਜਾ ਰਹੀ ਹੈ ਔਰ ਜ਼ਰੂਰੀ ਜਿਹੜੇ ਦਿਸ਼ਾ ਨਿਰਦੇਸ਼ ਹੈ ਉਹ ਦਿੱਤੇ ਜਾ ਚੁੱਕੇ ਨੇ। ਪ੍ਰਧਾਨ ਮੰਤਰੀ ਖੁਦ ਜ਼ਖਮੀਆਂ ਜਿਹੜੇ ਪੀੜਤ ਲੋਕ ਹੈਗੇ ਆ ਜਿਹੜੇ ਹਸਪਤਾਲ ਦੇ ਵਿੱਚ ਦਾਖਲ ਨੇ ਉਹਨਾਂ ਨੂੰ ਮਿਲ ਕੇ ਆਏ ਨੇ, ਉਹਨਾਂ ਦੀ ਹੌਸਲਾ ਅਫਜ਼ਾਈ ਕੀਤੀ ਹੈ ਕਿ ਜਿਹੜੀ ਭਾਰਤ ਸਰਕਾਰ ਆ ਹਰ ਸੰਭਵ ਤੁਹਾਡੀ ਸੁਰੱਖਿਆ ਵਾਸਤੇ ਇੱਥੇ ਹੈਗੀ ਔਰ ਕਿਸੇ ਵੀ ਤਰ੍ਹਾਂ ਦੀ ਜਿਹੜੇ ਭਾਰਤ ਦਾ ਨਾਗਰਿਕ ਆ ਉਹਨਾਂ ਨੂੰ ਕਿਸੇ ਵੀ ਤਰ੍ਹਾਂ ਦੀ ਦਿੱਕਤ ਜਿਹੜੀ ਕਿ ਨਹੀਂ ਆਉਣ ਦਿੱਤੀ ਜਾਊਗੀ। ਔਰ ਵੱਖ-ਵੱਖ ਜਿਹੜੀਆਂ ਵਿਰੋਧੀ ਪਾਰਟੀਆਂ ਨੇ ਵੀ ਉਹ ਵੀ ਇਸ ਜਿਹੜੀਆਂ ਜੋ ਵੀ ਭਾਰਤ ਸਰਕਾਰ ਵੱਲੋਂ ਕੀਤਾ ਜਾ ਰਿਹਾ, ਜੋ ਵੀ ਸੁਰੱਖਿਆ ਨੂੰ ਲੈ ਕੇ ਕਦਮ ਚੁੱਕੇ ਜਾ ਰਹੇ ਨੇ, ਬਿਲਕੁਲ ਵਿਰੋਧੀ ਪਾਰਟੀਆਂ ਵੀ ਪੂਰੀ ਸਹਿਮਤੀ ਨਾਲ ਇੱਥੇ ਕੀ ਜਤਾ ਰਹੀਆਂ ਹੈਗੀਆਂ
ਜੀ ਬਿਲਕੁਲ। ਸੋ ਇਸ ਪੂਰੇ ਮਾਮਲੇ ਦੇ ਉੱਤੇ ਸਾਡੇ ਨਾਲ ਜਾਣਕਾਰੀ ਸਾਂਝੀ ਕਰਨ ਦੇ ਲਈ ਤੁਹਾਡਾ ਬਹੁਤ ਬਹੁਤ ਸ਼ੁਕਰੀਆ। ਸਤਿ ਸ਼੍ਰੀ ਅਕਾਲ।
ਜੀ। ਸਤਿ ਸ਼੍ਰੀ ਅਕਾਲ।